ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਕੀ ਤੁਸੀਂ ਵੀ ਉਹਨਾਂ ਲੋਕਾਂ ਵਿੱਚੋਂ ਹੋ ਜੋ ਚਿਹਰੇ ਦੇ ਦਾਗ, ਧੱਬਿਆਂ, ਛਾਈਆਂ ਅਤੇ ਕਾਲੇ ਨਿਸ਼ਾਨਾਂ ਤੋਂ ਪਰੇਸ਼ਾਨ ਹਨ? ਕੀ ਮਹਿੰਗੀਆਂ ਕਰੀਮਾਂ ਨੇ ਵੀ ਹੁਣ ਅਸਰ ਬੰਦ ਕਰ ਦਿੱਤਾ ਹੈ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਦਸ ਅਜਿਹੇ ਅਜਮਾਏ ਹੋਏ ਘਰੇਲੂ ਨੁਸਖੇ ਜੋ ਤੁਹਾਡੀ ਚਮੜੀ ਨੂੰ ਬਿਨਾਂ ਕਿਸੇ ਸਾਈਡ ਇਫੈਕਟ ਦੇ ਸਾਫ਼, ਨਿਰਮਲ ਅਤੇ ਚਮਕਦਾਰ ਬਣਾ ਦੇਣਗੇ। ਵੀਡੀਓ ਨੂੰ ਪੂਰਾ ਦੇਖਣਾ, ਕਿਉਂਕਿ ਨੰਬਰ ਪੰਜ ਅਤੇ ਨੰਬਰ ਨੌਂ ਵਾਲਾ ਨੁਸਖਾ ਸਭ ਤੋਂ ਤੇਜ਼ੀ ਨਾਲ ਅਸਰ ਕਰਦਾ ਹੈ। ਆਓ ਸ਼ੁਰੂ ਕਰੀਏ। ਨੰਬਰ ਇੱਕ, ਨਿੰਬੂ ਅਤੇ ਸ਼ਹਿਦ ਦਾ ਬਲੀਚਿੰਗ ਪੈਕ। ਇੱਕ ਚਮਚ ਨਿੰਬੂ ਦਾ ਰਸ, ਇੱਕ ਚਮਚ ਸ਼ਹਿਦ। ਇਸ ਨੂੰ ਸਿਰਫ ਦਾਗਾਂ ਵਾਲੀ ਥਾਂ ਤੇ ਪੰਦਰਾਂ ਮਿੰਟ ਲਗਾਓ। ਨਿੰਬੂ ਇੱਕ ਕੁਦਰਤੀ ਬਲੀਚ ਹੈ ਜੋ ਦਾਗਾਂ ਨੂੰ ਹਲਕਾ ਕਰਦਾ ਹੈ। ਇਸ ਨੂੰ ਲਗਾ ਕੇ ਕਦੀ ਵੀ ਧੁੱਪ ਵਿੱਚ ਨਾ ਜਾਓ। ਨੰਬਰ ਦੋ, ਐਲੋਵੇਰਾ ਜੈਲ ਦਾ ਰਾਤ ਦਾ ਇਲਾਜ। ਸੌਣ ਤੋਂ ਪਹਿਲਾਂ ਤਾਜ਼ਾ ਐਲੋਵੇਰਾ ਜੈਲ ਕੱਢੋ ਅਤੇ ਇਸ ਨੂੰ ਦਾਗਾਂ ਤੇ ਹਲਕੀ ਮਾਲਿਸ਼ ਕਰਕੇ ਰਾਤ ਭਰ ਲੱਗਿਆ ਰਹਿਣ ਦਿਓ। ਐਲੋਵੇਰਾ ਵਿੱਚ ਮੌਜੂਦ ਐਲੋਇਨ ਤੱਤ ਰੰਗਾਂ ਨੂੰ ਹਲਕਾ ਕਰਦਾ ਹੈ। ਨੰਬਰ ਤਿੰਨ, ਹਲਦੀ ਅਤੇ ਬੇਸਨ ਦਾ ਉਬਟਨ। ਬੇਸਨ, ਹਲਦੀ ਅਤੇ ਦਹੀਂ ਦਾ ਪੇਸਟ। ਇਹ ਸਦੀਆਂ ਪੁਰਾਣਾ ਨੁਸਖਾ ਹੈ। ਹਲਦੀ ਆਪਣੇ ਐਂਟੀ ਇਨਫਲੇਮੇਟਰੀ ਗੁਣਾਂ ਕਰਕੇ ਛਾਈਆਂ ਨੂੰ ਘਟਾਉਂਦੀ ਹੈ। ਹਫ਼ਤੇ ਵਿੱਚ ਤਿੰਨ ਵਾਰ ਲਗਾਓ। ਨੰਬਰ ਚਾਰ, ਕੱਚਾ ਆਲੂ, ਦਾਗਾਂ ਦਾ ਦੁਸ਼ਮਣ। ਆਲੂ ਦੇ ਟੁਕੜੇ ਨੂੰ ਕੱਟੋ ਅਤੇ ਇਸ ਨੂੰ ਦਾਗਾਂ ਤੇ ਪੰਦਰਾਂ ਮਿੰਟ ਤੱਕ ਰਗੜੋ। ਇਸ ਵਿੱਚ ਐਸਿਡਿਕ ਗੁਣ ਅਤੇ ਐਂਜ਼ਾਈਮ ਹੁੰਦੇ ਹਨ ਜੋ ਚਮੜੀ ਦੇ ਰੰਗ ਨੂੰ ਸਾਫ਼ ਕਰਦੇ ਹਨ। ਸਭ ਤੋਂ ਆਸਾਨ ਅਤੇ ਸਸਤਾ ਤਰੀਕਾ। ਨੰਬਰ ਪੰਜ, ਦੁੱਧ ਅਤੇ ਓਟਮੀਲ ਦਾ ਸਕਰਬ। ਥੋੜ੍ਹਾ ਜਿਹਾ ਦੁੱਧ, ਓਟਮੀਲ ਅਤੇ ਸ਼ਹਿਦ ਮਿਲਾਓ। ਹਲਕੇ ਹੱਥਾਂ ਨਾਲ ਸਕਰਬ ਕਰੋ। ਦੁੱਧ ਦਾ ਲੈਕਟਿਕ ਐਸਿਡ ਪੁਰਾਣੇ ਸੈੱਲਾਂ ਨੂੰ ਹਟਾ ਕੇ ਨਵੀਂ ਚਮੜੀ ਲਿਆਉਂਦਾ ਹੈ। ਨੰਬਰ ਛੇ, ਟਮਾਟਰ ਦਾ ਰਸ, ਸੂਰਜ ਦਾ ਇਲਾਜ। ਟਮਾਟਰ ਦਾ ਰਸ ਰੂੰ ਨਾਲ ਲਗਾਓ। ਇਸ ਵਿੱਚ ਲਾਈਕੋਪੀਨ ਨਾਮਕ ਐਂਟੀਆਕਸੀਡੈਂਟ ਹੁੰਦਾ ਹੈ ਜੋ ਸੂਰਜ ਦੀਆਂ ਕਿਰਨਾਂ ਨਾਲ ਹੋਏ ਨੁਕਸਾਨ ਨੂੰ ਠੀਕ ਕਰਦਾ ਹੈ। ਨੰਬਰ ਸੱਤ, ਸੰਤਰੇ ਦੇ ਛਿਲਕੇ ਅਤੇ ਗੁਲਾਬ ਜਲ। ਸੁੱਕੇ ਸੰਤਰੇ ਦੇ ਛਿਲਕੇ ਦੇ ਪਾਊਡਰ ਵਿੱਚ ਗੁਲਾਬ ਜਲ ਮਿਲਾਓ। ਇਹ ਵਿਟਾਮਿਨ ਸੀ ਦਾ ਪਾਵਰ ਹਾਊਸ ਹੈ ਜੋ ਮੈਲਾਨਿਨ ਦੇ ਉਤਪਾਦਨ ਨੂੰ ਕੰਟਰੋਲ ਕਰਦਾ ਹੈ। ਨੰਬਰ ਅੱਠ, ਚੰਦਨ ਦਾ ਲੇਪ। ਚੰਦਨ ਪਾਊਡਰ ਨੂੰ ਪਾਣੀ ਜਾਂ ਗੁਲਾਬ ਜਲ ਵਿੱਚ ਮਿਲਾ ਕੇ ਲਗਾਓ। ਇਹ ਚਮੜੀ ਨੂੰ ਠੰਡਕ ਦਿੰਦਾ ਹੈ ਅਤੇ ਜਲਨ ਕਾਰਨ ਹੋਣ ਵਾਲੇ ਦਾਗਾਂ ਨੂੰ ਦੂਰ ਕਰਦਾ ਹੈ। ਨੰਬਰ ਨੌਂ, ਸੇਬ ਦਾ ਸਿਰਕਾ। ਸੇਬ ਦਾ ਸਿਰਕਾ ਅਤੇ ਪਾਣੀ ਬਰਾਬਰ ਮਾਤਰਾ ਵਿੱਚ ਮਿਲਾਓ। ਇਸ ਨੂੰ ਟੋਨਰ ਵਾਂਗ ਸਿਰਫ ਦਾਗਾਂ ਤੇ ਲਗਾਓ। ਇਹ ਚਮੜੀ ਦੇ ਪੀ ਐਚ ਪੱਧਰ ਨੂੰ ਬਿਹਤਰ ਬਣਾਉਂਦਾ ਹੈ। ਨੰਬਰ ਦਸ, ਪਪੀਤਾ ਫੇਸ ਮਾਸਕ। ਪੱਕੇ ਪਪੀਤੇ ਨੂੰ ਮੈਸ਼ ਕਰਕੇ ਵੀਹ ਮਿੰਟ ਲਈ ਲਗਾਓ। ਇਸ ਵਿੱਚ ਪਾਪੇਨ ਐਂਜ਼ਾਈਮ ਹੁੰਦਾ ਹੈ ਜੋ ਡੈੱਡ ਸਕਿਨ ਨੂੰ ਹਟਾ ਕੇ ਚਮਕ ਲਿਆਉਂਦਾ ਹੈ। ਦੋਸਤੋ, ਇਹ ਨੁਸਖੇ ਉਦੋਂ ਤੱਕ ਪੂਰਾ ਅਸਰ ਨਹੀਂ ਦਿਖਾਉਣਗੇ ਜਦੋਂ ਤੱਕ ਤੁਸੀਂ ਇਹ ਦੋ ਕੰਮ ਨਹੀਂ ਕਰਦੇ। ਸਨਸਕਰੀਨ ਜ਼ਰੂਰੀ। ਬਾਹਰ ਨਿਕਲਣ ਤੋਂ ਵੀਹ ਮਿੰਟ ਪਹਿਲਾਂ ਐਸ ਪੀ ਐਫ ਤੀਹ ਜਾਂ ਇਸ ਤੋਂ ਵੱਧ ਵਾਲੀ ਸਨਸਕਰੀਨ ਜ਼ਰੂਰ ਲਗਾਓ। ਧੁੱਪ ਹੀ ਛਾਈਆਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਪਾਣੀ। ਰੋਜ਼ਾਨਾ ਘੱਟ ਤੋਂ ਘੱਟ ਅੱਠ ਤੋਂ ਦਸ ਗਿਲਾਸ ਪਾਣੀ ਪੀਓ। ਚਮੜੀ ਨੂੰ ਅੰਦਰੋਂ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ।
ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਇਹਨਾਂ ਵਿੱਚੋਂ ਕਿਹੜਾ ਨੁਸਖਾ ਤੁਸੀਂ ਅੱਜ ਹੀ ਅਜਮਾਉਣਾ ਚਾਹੋਗੇ? ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸੋ। ਵੀਡੀਓ ਪਸੰਦ ਆਈਆਂ ਹੋਣ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਅਜਿਹੀਆਂ ਹੋਰ ਘਰੇਲੂ ਸਲਾਹਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।